ਪਾਣੀ ਲਿਆਓ, ਪਾਣੀ। ਪਾਣੀ ਲਿਆਓ, ਜਾ, ਬਾਲਟੀ ਭਰੀ ਪਈ ਆ। ਪਾਣੀ ਦੀ ਬਾਲਟੀ ਲਿਆ।
ਦੇਖ ਲੈਣ ਦਿਓ ਯਾਰ, ਕੁਛ ਨਹੀਂ ਹੁੰਦਾ।
ਦੇਖ ਲਿਆ। ਉੱਤੇ ਨਾ ਗਿਰੋ ਵੀ, ਇੱਦਾਂ ਖੜ ਕੇ ਦੇਖ।
ਨੀਵੀਂ ਕਰ ਲਓ।
ਉੱਤੇ ਨਾ ਗਿਰੋ, ਆਰਾਮ ਨਾਲ ਦੇਖ ਲਓ। ਉੱਤੇ ਨਾ ਗਿਰੋ, ਗਾਂਹ ਨੂੰ ਦੇਖ ਲਓ। ਉੱਤੇ ਨਾ ਗਿਰੋ ਬਾਬਾ, ਇੱਥੇ ਹੀ ਦੇਖ ਲੈ, ਇੱਥੇ ਹੀ ਦੇਖ ਲੈ, ਦੇਖ ਲੈ।
ਉੱਪਰ ਨਾ ਸਿੱਟੋ, ਉੱਪਰ ਨਾ ਸਿੱਟਣ ਦਿਓ।
ਐਮਐਲਏ ਸਾਹਿਬ, ਅੱਜ ਤੁਸੀਂ ਦੁੱਖ ਦੀ ਘੜੀ 'ਚ ਆਏ ਹੋ, ਕੀ ਕਹਿਣਾ ਆਪ ਜੀ ਦਾ ਪਰਿਵਾਰ ਦੇ ਨਾਲ?
ਬਹੁਤ ਪਰਮਾਤਮਾ ਨੇ ਜੋ ਕਹਿਰ ਕਮਾਇਆ, ਮੈਨੂੰ ਨਹੀਂ ਲੱਗਦਾ ਕਿ ਐਸਾ ਕਹਿਰ ਕਿਸੇ ਨੇ ਪਹਿਲਾਂ ਦੇਖਿਆ ਹੋਣਾ ਕਦੇ। ਸਾਰੇ ਪਰਿਵਾਰ, ਸਾਡੇ ਆਪਣੇ ਪਰਿਵਾਰ ਜਿਹੜੇ ਕਿ ਇਸ ਹਾਦਸੇ ਦੇ ਵਿੱਚ ਸਾਰੇ ਮਾਰੇ ਗਏ, ਔਰ ਛੋਟੇ ਛੋਟੇ ਬੱਚੇ, ਬਜ਼ੁਰਗ, ਬਹੁਤ ਬਹੁਤ ਦੁੱਖ ਹੈ।
ਇੱਕ ਸਰ
ਜਿੱਦਣ ਦਾ ਇਹ ਹਾਦਸਾ ਹੋਇਆ, ਉਦੋਂ ਦਾ ਹੀ ਮੈਂ ਡੀਸੀ ਰੋਪੜ ਦੇ ਨਾਲ ਰਾਬਤੇ 'ਚ ਆ, ਲੁਧਿਆਣੇ ਵਾਲੇ ਨਾਲ ਰਾਬਤੇ 'ਚ ਆ, ਡਾਕਟਰਾਂ ਨਾਲ ਗੱਲ ਹੋ ਰਹੀ ਹੈ। ਸਾਡੇ ਸਰਪੰਚ ਸਾਹਿਬ ਸਿਉੜੇ ਤੋਂ ਉਹ ਵੀ ਭੇਜੇ, ਉਸੇ ਦਿਨ ਹੀ ਉੱਥੇ ਜਾ ਕੇ ਆਏ ਨੇ। ਨਾਲ ਪਰਿਵਾਰ ਦੇ ਅਸੀਂ ਖੜ੍ਹੇ ਆ, ਸਾਡੇ ਆਪਣੇ ਪਰਿਵਾਰ ਨੇ, ਹਮੇਸ਼ਾ ਅਸੀਂ ਨਾਲ ਆ ਪਰਿਵਾਰ ਦੇ। ਪਰ ਆਹ ਜਿਹੜਾ ਹੈਗਾ ਬੰਦੇ ਤਾਂ ਨਹੀਂ ਮੋੜੇ ਤੇ ਲਿਆਏ ਜਾ ਸਕਦੇ, ਬੜਾ
ਇੱਕ ਪਰਿਵਾਰ ਵੱਲੋਂ ਬੇਨਤੀ ਇਹ ਵੀ ਸੀ, ਕਿਉਂਕਿ ਪਰਿਵਾਰ ਨਾਲ ਅਸੀਂ ਪਹਿਲਾਂ ਸਿਉੜੇ ਜਿਹੜੇ ਸੰਸਕਾਰ ਹੋਏ ਉੱਥੇ ਗੱਲਬਾਤ ਹੋਈ ਸੀ, ਕਿਉਂਕਿ ਉਹ ਕਹਿੰਦੇ ਜਿਹੜਾ ਸਾਡਾ ਇਲਾਜ ਹੋਣ ਵਾਲੇ ਪਿਆ, ਕੋਈ ਮਲੇਰਕੋਟਲੇ ਪਿਆ, ਕੋਈ ਕਿਤੇ ਪਿਆ, ਕਿਉਂਕਿ ਹੁਣ ਇਲਾਜ ਜੋਗੇ ਵੀ ਨਹੀਂ ਇਹਨਾਂ ਕੋਲ ਤਾਂ ਕੋਈ ਸਿਸਟਮ, ਕੋਈ ਸਰਕਾਰੀ ਤੌਰ ਤੇ।
ਸਾਰੇ ਮੇਰੀ ਸਾਰੇ ਜਿੱਥੇ ਜਿੱਥੇ ਵੀ ਹੈਗੀ ਆ, ਮੈਂ ਡਾਕਟਰਾਂ ਨਾਲ ਗੱਲ ਇੱਕ ਵਾਰੀ ਫੇਰ ਕਰ ਲੈਣਾ, ਮੈਂ ਪਤਾ ਲੈ ਲੈਣਾ, ਜਾਇਜ਼ਾ।
ਕਿਉਂਕਿ ਮੇਰੀ ਡੀਸੀ ਸਾਹਿਬਾਨਾਂ ਨਾਲ ਤਾਂ ਜੋ ਗੱਲ ਹੋਈ ਸੀ ਉਹ ਤਾਂ ਇਹੀ ਸੀ ਵੀ ਅਸੀਂ ਕਰ ਰਹੇ ਹਾਂ, ਫਿਰ ਵੀ ਜੇ ਕਿਤੇ ਕੋਈ ਗੱਲ ਹੈਗੀ ਆ, ਮੈਂ ਪਰਿਵਾਰ, ਮੇਰਾ ਆਪਣਾ ਪਰਿਵਾਰ ਆ, ਮੈਂ ਗੱਲ ਕਰਕੇ ਸਾਰੀ ਜਿਹੜੀ ਹੈਗੀ ਆ ਉਹ ਅਸੀਂ ਕਰਾਵਾਂਗੇ।
ਇੱਕ ਮੈਂ ਅੱਛਾ ਜੀ, ਕਿਉਂਕਿ ਐ ਤੀ ਇਹਨਾਂ ਨੇ ਕਿਹਾ ਸੀ ਨਾ ਵੀ ਐਮਐਲਏ ਸਾਹਿਬ ਨਹੀਂ ਆਏ ਕੋਈ, ਤੁਸੀਂ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਦੁੱਖ ਦੀ ਘੜੀ ਚ ਆ ਕੇ ਖੜੇ ਹੋ, ਕਿਉਂਕਿ ਇਹਨਾਂ ਲੋਕਾਂ ਦਾ ਬਹੁਤ ਜ਼ਿਆਦਾ, ਕਿਉਂਕਿ ਬਹੁਤ ਬੁਰਾ ਹਾਲ ਆ, ਕਿਉਂਕਿ ਬੱਚੇ ਇੱਕ ਦੀ ਡੈੱਡ ਬੋਡੀ ਵੀ ਨਹੀਂ ਲੱਭੀ ਹੈਗੀ।
ਹਾਂ, 11 ਕੁ ਸਾਲ ਦਾ ਬੱਚਾ ਵਾ, 10-11 ਸਾਲ ਦਾ ਮੇਰਾ ਖਿਆਲ, 7-8 ਸਾਲ ਦਾ।
ਹਾਂਜੀ ਹਾਂਜੀ,
ਹਾਂ, ਮੈਂ ਉਹੀ ਪਹਿਲੇ ਦਿਨ ਤੋਂ ਹੀ, ਅਸੀਂ ਤਾਂ ਜਿੱਦਣ ਇਹ ਹਾਦਸਾ ਹੋਇਆ ਉਦਣ ਹੀ ਮੈਨੂੰ ਪਤਾ ਲੱਗ ਗਿਆ ਸੀ ਤੇ ਉਦਣ ਹੀ ਮੈਂ ਡੀਸੀ ਸਾਹਿਬਾਨਾਂ ਦੇ ਨਾਲ ਟੱਚ ਦੇ ਵਿੱਚ ਸੀਗਾ।
ਠੀਕ ਆ, ਹਾਂ
ਉੱਥੇ ਸਾਡੇ ਐਮਐਲਏ ਸਾਹਿਬ ਨੂੰ ਮੈਂ ਭੇਜਿਆ, ਜਿਹੜੇ ਸਾਡੇ ਰੋਪੜ ਤੋਂ ਦਿਨੇਸ਼ ਚੱਡਾ ਜੀ, ਉਹ ਮੌਕੇ ਤੇ ਉੱਥੇ ਹਾਜ਼ਰ ਹੋਏ ਜਦੋਂ ਇਹ ਹਾਦਸਾ ਹੋਇਆ, ਤੁਰੰਤ ਉੱਥੇ ਪਹੁੰਚੇ ਸੀ।
ਬਿਲਕੁਲ
ਸਾਰੇ ਅਸੀਂ ਇੱਥੋਂ ਸਰਪੰਚ ਸਾਹਿਬ ਸਾਡੇ ਪਹੁੰਚੇ, ਸਾਰੇ ਅਸੀਂ ਉਸੇ ਟਾਈਮ ਦੇ ਟੱਚ 'ਚ ਆ, ਪਰਿਵਾਰ ਦੇ ਨਾਲ ਆ। ਬੜਾ ਦੁੱਖ ਆ ਸਾਨੂੰ, ਬਹੁਤ ਅਫਸੋਸ ਆ, ਇੱਦਾਂ ਦਾ ਜਿਹੜਾ ਕਹਿਰ ਆ ਇਹ ਨਹੀਂ ਹੋਣਾ ਚਾਹੀਦਾ ਸੀ, ਕਿਸੇ ਨਾਲ ਵੀ ਹੋਵੇ, ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਉਸ ਡਾਢੇ ਦੇ ਅੱਗੇ ਬਸ ਅਰਦਾਸ ਹੀ ਆ ਉਸ ਪਰਮਾਤਮਾ ਦੀ।
ਬਿਲਕੁਲ, ਕਿਉਂਕਿ ਸਾਡੇ ਵੱਲੋਂ ਮੀਡੀਆ ਵੱਲੋਂ ਵੀ ਬੇਨਤੀ ਹੈ ਵੀ ਜਿੰਨੇ ਇਹਨਾਂ ਦੇ ਇਲਾਜ ਪਏ ਨੇ ਨਾ, ਜਿੱਥੇ ਜਿੱਥੇ ਵੀ ਪਏ ਨੇ, ਉਹਨਾਂ ਦਾ ਜ਼ਰੂਰ ਤੁਸੀਂ ਧਿਆਨ ਦਿਓ ਕਿ ਹਲਕੇ ਦੇ ਨੁਮਾਇੰਦੇ ਹੋ, ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਜ਼ਰੂਰ ਪਹੁੰਚੇ ਵੀ ਹੋ ਇੱਥੇ ਟਾਈਮ ਕੱਢ ਕੇ। ਸਾਨੂੰ ਪਤਾ ਇਲੈਕਸ਼ਨ ਦਾ ਟਾਈਮ ਚੱਲਦਾ, ਹਰ ਇੱਕ ਬੰਦੇ ਆਪਦੀ ਆਪਦੀ, ਪਰ ਤੁਸੀਂ ਅੱਜ ਪਹੁੰਚ ਗਏ, ਬਾਕੀ ਦਿਲ ਜਿੱਤਿਆ। ਤੇ ਤੁਸੀਂ ਜ਼ਰੂਰ ਇਸ ਚੀਜ਼ ਤੇ ਜਿਹੜੇ ਬੰਦੇ ਜਿੱਥੇ ਵੀ ਇਲਾਜ ਦੀ ਇਹਨਾਂ ਦੇ ਪਏ ਨੇ, ਉਹਨਾਂ ਦਾ ਤੁਸੀਂ ਪੂਰਾ ਆਪਦੇ ਤੌਰ ਤੇ ਇੱਕ ਸਰਕਾਰੀ ਤੋਂ
ਜ਼ਰੂਰ ਜੀ, ਮੇਰਾ ਆਪਣਾ ਫਰਜ਼ ਆ ਜੀ, ਸਾਡਾ ਫਰਜ਼ ਆ ਇਹ। ਤੇ ਈਵਨ ਅਸੀਂ ਮਾਨ ਸਾਹਿਬ ਨਾਲ ਵੀ ਮੈਂ ਇਹ ਸਾਰਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਤੀ ਆ ਗੱਲ, ਉਸੇ ਦਿਨ ਹੀ ਉਹਨਾਂ ਦੇ ਧਿਆਨ 'ਚ ਲਿਆਤੀ ਆ ਗੱਲ। ਔਰ ਮਾਨ ਸਾਹਿਬ ਵੀ ਬੜੇ ਸੁਣ ਕੇ ਉਹ ਬੜਾ ਉਹਨਾਂ ਨੂੰ ਵੀ ਗਹਿਰਾ ਦੁੱਖ ਲੱਗਿਆ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਸਾਰੇ ਡੀਸੀ ਸਾਹਿਬਾਨਾਂ ਨਾਲ ਗੱਲ ਕਰੋ, ਤੇ ਤਾਂਹੀਓ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਕਰ ਰਹੇ ਹਾਂ। ਫਿਰ ਵੀ ਜੇ ਕਿਤੇ ਕੋਈ ਕੁਤਾਹੀ ਹੋਈ ਕਿ ਹੋ ਰਹੀ ਆ, ਉਹ ਬਖਸ਼ੇ ਨਹੀਂ ਜਾਣਗੇ, ਫਿਰ ਵੀ ਚੈੱਕ ਕਰਦੇ ਹਾਂ। ਮੇਰਾ ਖਿਆਲ ਇਲਾਜ ਠੀਕ ਚੱਲ ਰਿਹਾ, ਪਰ ਜੇ ਕੋਈ ਪਰਿਵਾਰ ਇਦਾਂ ਦੀ ਕੋਈ ਗੱਲ ਸਾਡੇ ਸਾਹਮਣੇ ਧਿਆਨ 'ਚ ਆਊਗੀ ਤੇ ਉਹ ਕਦੇ ਵੀ ਕਿਸੇ ਵੀ ਕੀਮਤ ਦੇ ਬੰਦੇ ਬਖਸ਼ੇ ਨਹੀਂ।
ਬਾਈ ਜੀ ਪਰਿਵਾਰ ਮੈਂਬਰ ਮੈਂ ਬਾਈ ਜੀ ਤੁਹਾਨੂੰ ਇਹ ਧਿਆਨ ਚ ਲਿਆਦਾ, ਉਹ ਕਹਿੰਦੇ ਵੀ ਜਦੋਂ ਸਰਕਾਰੀ ਹਸਪੀਟਲ ਚ ਲੈ ਕੇ ਗਏ ਆ, ਸਾਡੀਆਂ ਮਸ਼ੀਨਾਂ ਹੀ ਵਿੱਚ ਬੰਦ ਕਰਤੀਆਂ, ਸਾਡਾ ਮਤਲਬ ਉੱਥੇ ਹੀ ਸਾਨੂੰ ਕਹਿੰਦੇ ਪੈਸੇ ਜਮ੍ਹਾਂ ਕਰਾਓ, ਨਹੀਂ ਅਸੀਂ ਮਤਲਬ ਇੱਥੇ ਕਢਾਤਾ।
ਨਹੀਂ, ਇੱਦਾਂ ਨਹੀਂ ਹੋ ਸਕਦਾ।
ਕਿਉਂਕਿ ਹਾਂ, ਕਿਉਂਕਿ
ਦੇਖੋ, ਸਰਕਾਰ ਨੇ ਪਹਿਲੇ ਦਿਨ ਤੋਂ ਹੀ, ਮੈਂ ਤੁਹਾਨੂੰ ਕਿਹਾ ਵੀ ਪਹਿਲੇ ਟਾਈਮ ਤੋਂ ਹੀ ਮਾਨ ਸਾਹਿਬ ਨੇ ਤੇ ਅਸੀਂ ਸਾਰਿਆਂ ਨੇ ਹਦਾਇਤਾਂ ਦੇ ਦਿੱਤੀਆਂ ਸੀ, ਜੇ ਕੋਈ ਇਦਾਂ ਦੀ ਘਟਨਾ ਹੋਈ ਆ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਹਾਂ ਆਜੋ ਬਾਈ ਜੀ। ਬਾਈ ਜੀ ਤੁਸੀਂ ਕਹਿੰਦੇ ਸੀ ਨਾ ਮਸ਼ੀਨ ਬੰਦ ਕਰਤੀ ਵੀ ਸਾਡੇ ਉੱਥੇ ਇਲਾਜ ਪਿਆ ਸੀ,
ਜੇ ਕੋਈ
ਮੈਂ ਤਾਂ ਖਾਲੀ ਜੀ ਜਿਹੜੀ ਉਹ ਦਵਾਈ ਦੇਖੀ ਆ ਮੈਂ ਮੇਰੀ ਬੇਟੀ ਦੀ, ਉਹ ਦਵਾਈ 15 ਰੁਪਏ ਦੀ ਆ।
ਠੀਕ ਆ, ਅੱਛਾ
ਇੱਕ ਪੱਤਾ 5 ਰੁਪਏ ਵਾਲਾ, ਇੱਕ 10 ਰੁਪਏ ਵਾਲਾ।
ਹਾਂ, ਤੇ ਤੁਹਾਡਾ ਜਾਣੀ ਕਿ ਇਲਾਜ ਉੱਥੇ ਮਸ਼ੀਨ
ਬਿਲਕੁਲ ਨਹੀਂ ਜੀ, ਕੱਲ੍ਹ ਦਾ ਇਲਾਜ ਅਸੀਂ ਆਪਦੇ ਕੋਲੋਂ ਕਰਾ ਰਹੇ ਹਾਂ ਪੈਸੇ ਲਾ ਕੇ।
ਆ ਦੇਖੋ ਐਮਐਲਏ ਸਾਹਿਬ ਸਾਹਮਣੇ ਖੜੇ ਨੇ, ਇੱਧਰ ਇੱਧਰ ਬਾਈ ਜੀ ਉਹਨਾਂ ਕੋਲ।
ਕੋਈ ਨਹੀਂ, ਅਸੀਂ ਇਹਦਾ ਜਾਂਚ ਕਰਾਉਂਦੇ ਹਾਂ ਵੀ ਕੀ ਗੱਲ ਹੈਗੀ ਆ।
ਹਾਂ ਤੁਸੀਂ ਬਿਲਕੁਲ ਬਿਲਕੁਲ ਜਾਂਚ ਕਰਾਇਓ ਹਨਾ।
ਜੋ ਵੀ ਬੰਦੇ ਹੋਣਗੇ ਉਹ ਬਖਸ਼ੇ ਨਹੀਂ ਜਾਣਗੇ ਜੇ ਕੋਈ ਗਲਤ ਕਰਿਆ ਹੋਊਗਾ ਕਿਸੇ।
ਬਾਈ ਜੀ ਐਮਐਲਏ ਸਾਹਿਬ ਆਏ ਨੇ, ਕੀ ਕਹੋਗੇ ਤੁਸੀਂ?
ਮੇਰੇ ਸਰਕਾਰੀ ਹਸਪਤਾਲਾਂ 'ਚ ਕੋਈ ਇਲਾਜ ਨਹੀਂ ਉਹਨਾਂ ਦਾ, ਬੰਦ ਕਰਾ ਦਿਓ, ਵਧੀਆ ਰਹਾਂਗੇ, ਡਾਕਟਰਾਂ ਦਾ ਵੀ ਤਨਖਾਹਾਂ ਦਿੱਤੀਆਂ ਜਾਣਗੀਆਂ।
ਕੁਛ ਵੀ ਕੋਈ ਵੀ ਇਲਾਜ ਨਹੀਂ, ਕੋਈ ਵੀ ਡਾਕਟਰ ਨਹੀਂ ਉੱਥੇ ਹੈਗਾ, ਕੋਈ ਐਂਬੂਲੈਂਸ ਨਹੀਂ।
ਕੋਈ ਪੰਜ ਪੈਸੇ ਦੀ ਦਵਾਈ ਨਹੀਂ ਉੱਥੇ ਜੀ।
ਗਰੀਬ ਨੂੰ ਤਾਂ ਬਹੁਤ ਔਖਾ ਆ।
ਦੇਖੋ ਬਾਈ ਜੀ, ਗੱਲ ਇਹ ਹੈ, ਇਹਨਾਂ ਦੇ ਧਿਆਨ ਚ ਲਿਆ ਤਾਂ ਐਮਐਲਏ ਸਾਹਿਬ ਦੇ ਧਿਆਨ ਚ ਲਿਆ ਤਾਂ ਆਪਾਂ ਮਸਲਾ। ਹੁਣ ਜਿੱਥੇ ਜਿੱਥੇ ਬੰਦੇ ਨੇ, ਤੁਸੀਂ ਐਮਐਲਏ ਸਾਹਿਬ ਨੂੰ ਦੱਸਿਓ, ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਇਲਾਜ ਕਰਾਵਾਂਗੇ।
ਠੀਕ ਆ ਜੀ।
ਕਿਉਂਕਿ
ਨਹੀਂ, ਮੈਂ ਸਿਵਲ ਸਰਪੰਚ ਸਾਹਿਬ ਨੂੰ ਭੇਜਿਆ ਸੀ, ਤੁਹਾਡੇ ਵਾਲਿਆਂ ਨੂੰ ਤੇ ਵੀ ਭੇਜਿਆ ਸੀ, ਉੱਥੇ ਜਾ ਕੇ ਆਏ ਨੇ ਉਹ।
ਜਿਹੜਾ ਬੰਦਾ ਜਾ ਕੇ ਆਇਆ ਉਹ ਦੱਸੋ।
ਹਾਂਜੀ ਹਾਂਜੀ।
ਹਾਂ ਹਾਂ ਹਾਂ,
ਐਮਐਲਏ ਸਾਹਿਬ, ਤੁਸੀਂ ਜਾਣੀ ਕਿ ਇਹਨਾਂ ਜਿਹੜੇ ਬੰਦੇ ਆਪਣੇ ਮਰੀਜ਼ ਨੇ ਉਹਨਾਂ ਵੱਲ ਧਿਆਨ ਦੇ ਕੇ ਇਲਾਜ ਕਰਵਾ ਲਓ।
ਬਿਲਕੁਲ ਨਾਲ ਆ ਜੀ ਅਸੀਂ ਪਰਿਵਾਰ ਸਾਡੇ ਆਪਣੇ ਪਰਿਵਾਰ ਨੇ ਜੀ।
ਬਾਕੀ ਕੁਛ ਬਿਲਕੁਲ ਬਿਲਕੁਲ, ਬਾਕੀ ਕੁਛ ਮੁਆਵਜ਼ਾ ਵੀ ਇਹਨਾਂ ਨੂੰ ਦਿਵਾਉਣ ਦੀ ਕੋਸ਼ਿਸ਼ ਕਰਿਓ, ਕੁਛ ਮੁਆਵਜ਼ਾ ਵੀ ਇਹਨਾਂ ਨੂੰ ਬਣਦਾ ਦਿਵਾਉਣ ਦੀ ਕੋਸ਼ਿਸ਼ ਕਰਿਓ। ਧੰਨਵਾਦ ਜੀ।
ਕਿਹੜੇ ਹਸਪਤਾਲ ਸਰਕਾਰੀ ਚ?
ਉਹ ਕੱਪੜੇ ਨਾਲ ਰੱਖਣੇ ਨੇ,
ਮੰਜਾ ਕੋਲੇ।
ਆ ਚੁੰਨੀ ਸਿਰ ਤੇ, ਆ ਸਿਰ ਕੋਲੇ
ਸਿਰ ਤੇ ਰੱਖਿਓ।
ਆ ਚੁੰਨੀ ਵੀ ਆ ਸਿਰ ਥੱਲੇ ਰੱਖ, ਸਿਰ ਦੇ
ਚੱਕੀ ਹੋਈ ਨੇ ਜੀ।
ਆ ਤੇ ਰਹਿਣ ਦੇ, ਪਰਲੇ ਪਾਸੇ ਲਾ ਇਹਨੂੰ, ਸਿਰ ਖੜ ਜੂ ਐ ਗੋਲ ਜਿਹਾ ਬਣਾ ਕੇ।
ਲੱਖੀ ਆ ਵੀ ਫੜ।
ਹਾਂ, ਸਿੱਧਾ ਕਰ ਦੇ, ਸਿੱਧਾ ਕਰ ਦੇ।
ਲੱਖੀ, ਤੌਲੀਆ ਲਾਇਆ ਸੀ।
ਹਾਂ ਹਾਂ, ਪਾ ਦੇ ਚੱਲ।
ਹੈ ਲੱਖੀ, ਸਰਾਣੇ ਹੇਠ ਰੱਖ ਦੇ।
ਸਰਾਣੇ ਐਨ
ਤੌਲੀਆ ਇਹਨੂੰ
ਸਾਈਡ ਤੇ ਕਰਕੇ ਲਾ ਦੇਗਾ ਨਾ, ਨਾਲੇ ਸਿਰ
ਤੌਲੀਆ ਸਰਾਣਾ ਬਣ ਜੂ ਵਧੀਆ। ਅੱਛਾ।
ਨਾਲ ਸਿੱਧਾ ਰਹੂਗਾ ਸਿਰ।
ਬਣਾ ਲਓ ਇਹਨੂੰ ਗੋਲ ਜਿਹਾ।
ਤੇਗ ਬਹਾਦਰ ਸਿਮਰਿਐ ਕਰੁਣਾ ਨਿਧਾਨ ਢਾਏ ਸੰਤਾਂ ਖਾਲਸਾ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਮਹਾਰਾਜ ਸੰਤਾਂ ਸਾਹਿਬ ਸਾਈਂ ਪਾਤਸ਼ਾਹੀ। ਆਦਿ ਵਜੂਦ ਧੰਨ ਧੰਨ ਗੁਰੂ ਅਰਜਨ ਮਹਾਰਾਜ ਜੀ ਵਤਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸ੍ਰੀ ਵਾਹਿਗੁਰੂ। ਆਪ ਜੀ ਦੀ।
ਧਾਇ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹ ਦੀ ਆਤਮ ਜੋਤ। ਧੰਨ ਧੰਨ ਸਾਹਿਬ ਸ੍ਰੀ ਪਾਤਸ਼ਾਹ ਮਹਾਰਾਜ ਜੀ ਦੇ ਪਾਸ ਦਰਸ਼ਨ ਦੀਦਾਰਾਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਮਿੱਟੀ ਮੂੰਹ 'ਚ ਗਈ ਹੋਈ ਆ।
ਬਾਈ ਜੀ, ਅਰਦਾਸ ਹੁੰਦੀ ਆ।
ਜੀ ਆਪ ਜੀ ਬਾਜੀ ਸੁਬਾਸਾ ਵਿੱਕੀ ਗੁਰੂ ਭੋਗਦਿਆਂ ਹੋਇਆਂ ਇੱਕੋ ਸਮੇਂ ਅਕਾਲ ਚਲਾਣਾ ਕਰਕੇ ਕਰ ਦਿੱਤਾ ਜੀ। ਉਹਨਾਂ ਦੇ ਸਮੂਹ ਪਰਿਵਾਰ ਦੇ ਸੰਗਤਾਂ ਵੱਲੋਂ ਰਲ ਮਿਲ ਕੇ ਕਰ ਦਿੱਤਾ ਜੀਓ। ਉਹਨਾਂ ਦੇ ਪੰਜ ਪੀਸ ਸਰੀਰ ਨੂੰ ਅਗਨ ਭੇਟ ਕੀਤਾ। ਉਪਰੰਤ ਦਾਸ ਵੱਲੋਂ ਕੀਰਤਨ ਸੋਹਲਾ ਬਣ ਦੇ ਪਾਠ ਵੱਲੋਂ ਕਰ ਦਿੱਤਾ ਜੀ।
ਅੱਜ ਤੁਸੀਂ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਹੋ, ਕੀ ਕਹਿਣਾ ਆਪ ਜੀ ਦਾ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪਹਾੜ ਜਿੱਡਾ ਦੁੱਖ ਇਹਨਾਂ ਪਰਿਵਾਰਾਂ ਤੇ ਪਿਆ, ਸਾਰਾ ਹਲਕਾ ਸੋਗ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ। ਪਰਮਾਤਮਾ ਅੱਗੇ ਅਰਦਾਸ ਆ ਕਿ ਬੇਨਤੀ ਆ ਕਿ ਇਹਨਾਂ ਨੂੰ ਇਹ ਦੁੱਖ ਭਾਣਾ ਮੰਨਣ ਦਾ ਵਾਹਿਗੁਰੂ ਬਲ ਬਖਸ਼ੇ। ਜੋ ਇਹ ਭਾਣਾ ਵਰਤਿਆ, ਬਹੁਤ ਹੀ ਜਿਵੇਂ ਕਹਿੰਦੇ ਨੇ ਵੀ 16 ਬੰਦੇ ਸੀ ਉਹ ਗੱਡੀ ਦੇ ਵਿੱਚ, ਚਾਰ ਬੰਦੇ ਜਾਂ ਪੰਜ ਬੰਦੇ ਤੇ ਉਹ ਐਕਸਪਾਇਰ ਹੋਏ ਨੇ। ਇੱਕ ਬੱਚਾ ਜੋ 6-7 ਸਾਲ ਦਾ, ਉਹ ਅਜੇ ਲੱਭਿਆ ਤੱਕ ਨਹੀਂ ਹੈਗਾ। ਬਹੁਤ ਭਾਣਾ, ਬਹੁਤ ਵੱਡਾ ਭਾਣਾ ਜੋ ਇਹਨਾਂ ਦੇ ਪਰਿਵਾਰਾਂ ਦੇ ਉੱਤੇ ਪਿਆ, ਬਹੁਤ ਵੱਡਾ ਦੁੱਖ ਆ। ਸੋ ਸਾਰਾ ਹਲਕਾ ਇਹ ਦੁੱਖ ਦੇ ਵਿੱਚ ਇਹਨਾਂ ਦੇ ਸ਼ਰੀਕ ਹੁੰਦਾ ਹੋਇਆ ਇਹ ਦੁੱਖ ਨੂੰ ਵੰਡਾਉਣ ਦੀ ਆਪਾਂ ਸਾਰੇ ਅੱਜ ਬਹੁਤ ਪਿੰਡਾਂ ਤੋਂ ਜੋ ਸੰਸਕਾਰ ਦੇ ਵਿੱਚ ਆਏ ਨੇ, ਆਹ ਸਾਰੀਆਂ ਸੰਗਤਾਂ ਦਾ ਅਸੀਂ ਜੋ ਦੁੱਖ ਨੂੰ ਵੰਡਾਉਣ ਲਈ ਇੱਥੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਨਜੀਤ ਸਿੰਘ ਜੀ, ਇੱਕ ਇਹਨਾਂ ਦੀ ਜ਼ਰੂਰੀ ਸੀ ਕਿ ਜਿਹੜਾ ਇਹਨਾਂ ਨੇ ਮੈਸੇਜ ਕੀਤਾ ਹੋਇਆ, ਇਹਨਾਂ ਨੂੰ ਮਾਲੀ ਤੌਰ ਤੇ ਵੀ ਹੈਲਪ ਚਾਹੀਦੀ ਆ ਹੁਣ, ਕਿਉਂਕਿ ਪੰਜ ਛੇ ਸਰੀਰ ਤਾਂ ਚੱਲ ਚੁੱਕੇ ਨੇ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਸਾਰੀ ਬੰਦਿਆਂ ਨੂੰ ਸਾਡਾ ਤਾਂ ਜਿਹੜਾ ਮੀਡੀਆ ਦਾ ਕੰਮ ਹੁੰਦਾ ਕਹਿਣਾ।
ਠੀਕ।
ਕਿਉਂਕਿ ਇਹਨਾਂ ਨੂੰ ਮਾਲੀ ਮਦਦ ਦੀ ਲੋੜ ਆ। ਜਿਹੜੇ 3-4 ਮਰੀਜ਼ ਇਹਨਾਂ ਦੇ ਮਲੇਰਕੋਟਲੇ ਪਏ ਨੇ, PGI ਪਿਆ ਜਾਂ ਕਿਤੇ ਹੋਰ ਪਿਆ, ਕੁਛ ਇਹਨਾਂ ਦੀ ਹੈਲਪ ਕੀਤੀ ਜਾਵੇ, ਹਨਾ?
ਹਾਂਜੀ, ਇਹ ਅਸੀਂ ਆਪਣੀ ਪਾਰਟੀ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਇਹਨਾਂ ਦੇ ਜੋ ਇਹਨਾਂ ਦਾ ਦੇਖੋ ਮੈਡੀਕਲ ਦਾ ਜਾਂ ਕੋਈ ਇਹਨਾਂ ਦਾ ਮਾਲੀ ਮਦਦ ਇਹਨਾਂ ਦੀ ਉਹ ਕੀਤੀ ਜਾਵੇ।
ਬਿਲਕੁਲ। ਹਾਂਜੀ ਹਾਂਜੀ
ਅਸੀਂ ਆਪਣੇ ਵੱਲੋਂ ਵੀ ਮਾਲੀ ਮਦਦ ਕਰਾਂਗੇ ਤਾਂ ਜੋ ਇਹਨਾਂ ਦਾ ਅੱਜ ਆਪਾਂ ਜਿਹੜਾ ਦੁੱਖ ਨੂੰ ਵੰਡਾ ਸਕੀਏ, ਜੋ ਇਹਨਾਂ ਦਾ ਜੋ ਦੁੱਖ ਇਹਨਾਂ ਤੇ ਵੱਡਾ ਪਿਆ ਤੇ ਇਹਦਾ ਮਤਲਬ ਘੱਟ ਸਕੇ।
ਬਿਲਕੁਲ ਜੀ। ਠੀਕ ਆ, ਧੰਨਵਾਦ ਜੀ। ਬੋਪਾਰਾਏ ਸਾਹਿਬ ਜੀ, ਅੱਜ ਦੁੱਖ ਦੀ ਘੜੀ 'ਚ ਤੁਸੀਂ ਆਏ ਹੋ, ਕਿਉਂਕਿ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਹੋ। ਅਸੀਂ ਤਾਂ ਇਹ ਬਹੁਤ ਪਹਾੜ ਜਿੱਡਾ ਜਿਹੜਾ ਦੁੱਖ ਆ, ਪਿੰਡ ਨਿਜ਼ਾਮਪੁਰ ਪਹਿਲਾਂ ਸਿਉੜੇ ਵੀ ਸੰਸਕਾਰ ਹੋਏ ਆ, ਉਦੋਂ ਪਹਿਲਾਂ ਦੋ ਸੰਸਕਾਰ ਹੋਰ ਹੋ ਚੁੱਕੇ ਨੇ, ਤੇ ਅੱਜ ਪਹਾੜ ਜਿੱਡਾ ਦੁੱਖ ਆ ਨਾ ਜਿਹੜਾ ਬਹੁਤ ਵੱਡਾ, ਕਹਿ ਨਹੀਂ ਸਕਦੇ। ਕੀ ਕਹਿਣਾ ਤੁਹਾਡਾ ਆਪ ਜੀ ਦਾ ਇਸ ਬਾਰੇ?
ਪਹਿਲਾਂ ਤਾਂ ਇੱਥੇ ਆਈ ਸੰਗਤ ਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ
ਮੈਨੂੰ ਪਤਾ ਲੱਗਿਆ ਬਾਬਾ ਵਡਭਾਗ ਸਿੰਘ ਮੱਥਾ ਟੇਕਣ ਵਾਸਤੇ ਸਾਰਾ ਪਰਿਵਾਰ ਗਿਆ ਸੀ ਇਕੱਠਾ ਹੋ ਕੇ, ਨਾਲ ਇਹਨਾਂ ਦੇ ਰਿਸ਼ਤੇਦਾਰ ਵੀ ਸੀ, ਪਰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਹਾਦਸਾ ਹੋਏਗਾ, ਐਡਾ ਵੱਡਾ ਭਾਣਾ ਵਰਤੇਗਾ। ਕਿਉਂ ਆਪਾਂ ਮੱਥਾ ਟੇਕਣ ਜਾਂਦੇ ਹਾਂ, ਮਨ ਦੇ ਵਿੱਚ ਇਹ ਹੁੰਦਾ ਹੈ ਵੀ ਪਰਮਾਤਮਾ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਕਾਰੋਬਾਰ ਸਹੀ ਚੱਲਣ। ਪਰ ਇਹ ਜਿਹੜਾ ਹਾਦਸਾ ਹੋਇਆ ਬਹੁਤ ਵੱਡਾ ਹਾਦਸਾ ਹੋਇਆ। ਔਰ ਇਸ ਦੇ ਵਿੱਚ ਵੱਡੇ ਦੁੱਖ ਦੀ ਗੱਲ ਇਹ ਹੈ ਵੀ ਇਕੱਠੀਆਂ ਲਗਭਗ 5 ਡੈਥਾਂ ਹੋ ਗਈਆਂ।
ਬਿਲਕੁਲ ਜੀ।
ਸੋ ਇਸ ਕਰਕੇ ਕਾਫੀ ਜਿਹੜੇ ਭਰਾ ਵਿੱਚ ਨਾਲ ਸੀ ਉਹਨਾਂ ਦੇ ਸੱਟਾਂ ਹੀ ਬਹੁਤ ਜ਼ਿਆਦਾ ਲੱਗੀਆਂ ਨੇ। ਮੈਨੂੰ ਪਤਾ ਲੱਗਿਆ ਬੇਟਾ ਮੇਰੇ ਕੋਲ ਖੜਾ ਹੈ, ਜਿਹੜੇ ਪੇਸ਼ੈਂਟ ਹਸਪਤਾਲਾਂ ਦੇ ਵਿੱਚ ਦਾਖਲ ਨੇ, ਸਰਕਾਰ ਕਹਿ ਰਹੀ ਹੈ ਵੀ ਅਸੀਂ ਫ੍ਰੀ ਇਲਾਜ ਕਰਦੇ ਹਾਂ, ਫ੍ਰੀ ਮੈਡੀਕਲ ਦਿੰਦੇ ਹਾਂ, ਅਸੀਂ ਸਾਡੀਆਂ ਸੁਵਿਧਾ ਪੂਰੀਆਂ ਨੇ।
ਹਾਂਜੀ।
ਇਹਨਾਂ ਦੇ ਉੱਥੇ ਗਲੂਕੋਜ਼ ਲੱਗਣਾ ਚਾਲੂ, ਇਲਾਜ, ਅਲਟਰਾਸਾਊਂਡ ਜਾਂ ਜਿਹੜਾ ਮੈਡੀਕਲ ਸਹੂਲਤ ਦੇਣੀ ਸੀ ਉਹ ਰੋਕ ਦਿੱਤੀ ਗਈ ਵੀ ਪੈਸੇ ਜਮ੍ਹਾਂ ਕਰਾਓ ਤਾਂ ਸ਼ੁਰੂ ਕਰਾਂਗੇ।
ਬਿਲਕੁਲ। ਬਿਲਕੁਲ ਜੀ।
ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਵੱਡੀਆਂ ਸਹੂਲਤਾਂ ਦੇ ਰਹੇ ਹਾਂ, ਠੀਕ ਹੈ, ਦੂਜੇ ਪਾਸੇ ਇਲਾਜ ਰੋਕੇ ਜਾ ਰਹੇ ਨੇ, ਉਹ ਵੀ ਅਚਾਨਕ ਹਾਦਸਾ ਹੋਇਆ, ਕੁਦਰਤ ਕਿਤੇ ਕੁਝ ਵੀ ਕਰ ਸਕਦੀ ਹੈ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਰਕਾਰ ਦੇ ਬੰਦੇ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਕੁਝ ਵੀ ਹੋਵੇ, ਉਹਨਾਂ ਦਾ ਫਰਜ਼ ਬਣਦਾ, ਡਿਊਟੀ ਬਣਦੀ ਹੈ ਵੀ ਜਿੰਨੇ ਪੇਸ਼ੈਂਟ ਹਸਪਤਾਲ ਦੇ ਵਿੱਚ ਦਾਖਲ ਨੇ ਉਹਨਾਂ ਦੀ ਚੰਗੀ ਦੇਖਭਾਲ ਕੀਤੀ ਜਾਵੇ ਔਰ ਪਰਿਵਾਰ ਦੀ ਸਾਰੀ ਦੀ ਮਾਲੀ ਮਦਦ ਕੀਤੀ ਜਾਵੇ ਤਾਂ ਜੋ ਐਡੇ ਵੱਡਾ ਦੁੱਖ ਹੈ ਥੋੜ੍ਹਾ ਉਸ ਨੂੰ ਸਹਾਇਤਾ ਮਿਲ ਸਕੇ।
ਹੂੰ।
ਔਰ ਅਸੀਂ ਵੀ ਆਪਣੇ ਭਰਾਵਾਂ ਨੂੰ ਕਹਾਂਗੇ ਜਿੰਨੀ ਹੋ ਸਕੂ ਕੁਝ ਨਾ ਕੁਝ ਜ਼ਰੂਰ ਮਦਦ ਜਿੰਨੀ ਹੋ ਸਕੂ ਕਰਾਂਗੇ। ਔਰ ਅਸੀਂ ਦੁਬਾਰਾ ਫੇਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਝੂਠੀਆਂ ਗੱਲਾਂ ਦੇ ਵਿੱਚ ਕਰਕੇ ਕੁਝ ਨਹੀਂ ਬਣਨਾ, ਲੋਕਾਂ ਦਾ ਸਹੀ ਤਰੀਕੇ ਨਾਲ ਕੰਮ ਕਰੋ ਜਿਹੜਾ ਕਰ ਸਕਦੇ ਹੋ। ਤੁਹਾਡੇ ਕੋਲ ਲੋਕਾਂ ਨੇ, ਪਬਲਿਕ ਨੇ ਤਾਕਤ ਦਿੱਤੀ ਹੈ, ਇਸ ਕਰਕੇ ਸਾਡੀ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੁਣ ਤੁਹਾਡੇ ਕੋਲ ਨੁਮਾਇੰਦੇ ਵੀ ਆਏ ਨੇ, ਸਾਰਾ ਕੁਝ ਆਇਆ, ਕੀ ਕਹਿ ਗਏ ਉਹ ਤੁਹਾਨੂੰ?
ਸਾਨੂੰ ਇਹੀ ਭਰੋਸਾ ਦੇ ਗਏ ਨਹੀਂ ਵੀ ਤੁਹਾਡੀ ਮਦਦ ਵੱਧ ਤੋਂ ਵੱਧ ਕਰਾਂਗੇ ਜੀ।
ਠੀਕ ਹੈ ਜੀ।
ਹਾਂ ਜੀ।
ਵੀ ਇਲਾਜ ਦੀ ਵੀ?
ਇਲਾਜ ਦੀ ਵੀ, ਹਾਂ ਜੀ ਹਾਂ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਜੀ, ਕਿਹੜੇ ਭਾਣਾ ਤੇ ਉਹ ਵਰਤ ਗਿਆ।
ਬਿਲਕੁਲ।
ਵੀ ਕਿਹੜੇ ਮਰੀਜ਼ ਦਾਖਲ ਨੇ, ਆਪਾਂ ਉਹਨੂੰ ਸਹੀ ਇਲਾਜ ਕਰਾ ਲਈਏ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਰਕਾਰ ਤੋਂ ਤਾਂ ਇਹੀ ਕਹਿਣਾ ਜੀ, ਸਾਨੂੰ ਵੱਧ ਤੋਂ ਵੱਧ ਮਦਦ ਦਿੱਤੀ ਜਾਵੇ ਜੀ।